ਕਹਿੰਦੇ ਹਨ ਕਿ ਜਦੋਂ ਸਿਰ ਤੋਂ ਪਾਣੀ ਲੰਘ ਜਾਵੇ ਤਾਂ ਫਿਰ ਪਾਣੀ ਨੂੰ ਠੱਲਣਾ ਹੀ ਪੈਂਦਾ ਹੈ। ਇਸੇ ਤਰ੍ਹਾਂ ਹੁਣ ਪੰਜਾਬ ਵਿੱਚ ਚੱਲ ਰਹੇ ਨਸ਼ੇ ਦੇ ਕੋਹੜ ਨੂੰ ਜੜ੍ਹੋਂ ਖਤਮ ਕਰਨ ਲਈ ਲੋਕ ਡਟ ਕੇ ਖੜੇ ਹੁੰਦੇ ਦਿਖਾਈ ਦੇ ਰਹੇ ਨੇ। ਅਜਿਹਾ ਹੀ ਕੁਝ ਬਟਾਲਾ ਦੇ ਨਜ਼ਦੀਕੀ ਪਿੰਡ ਹਰਦੋ ਝੰਡੇ ਦੇ ਵਸਨੀਕਾਂ ਨੇ ਕੀਤਾ, ਜਦੋਂ ਇਸ ਪਿੰਡ ਦੇ ਲੋਕ ਪਿੰਡ ਵਿੱਚ ਵੇਚੇ ਜਾ ਰਹੇ ਨਸ਼ੇ ਤੋਂ ਤੰਗ ਆ ਗਏ ਤਾਂ ਫਿਰ ਪਿੰਡ ਵਿੱਚ ਵਿਕਦੇ ਇਸ ਨਸ਼ੇ ਤੇ ਨਕੇਲ ਕੱਸਣ ਲਈ ਪਹਿਲਾਂ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੱਕ ਪਹੁੰਚ ਕੀਤੀ, ਪਰ ਜਦੋਂ ਕੰਮ ਵੱਧ ਗਿਆ ਤਾਂ ਫਿਰ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਫੈਸਲਾ ਲੈਂਦੇ ਹੋਏ ਪੂਰੇ ਪਿੰਡ ਦੀ ਸਹਿਮਤੀ ਨਾਲ ਮਤਾ ਪਾਸ ਕਰ ਦਿੱਤਾ ਕਿ ਜੇਕਰ ਇਸ ਪਿੰਡ ਵਿੱਚ ਕਿਸੇ ਨੂੰ ਨਸ਼ਾ ਵੇਚਦੇ ਫੜ ਲਿਆ ਗਿਆ ਤਾਂ ਉਸ ਨੂੰ ਪਿੰਡ ਦੇ ਚੌਂਕ ਵਿੱਚ ਖੁਦ ਸਜ਼ਾ ਦੇਵਾਂਗੇ ਅਤੇ ਇੱਕ ਲੱਖ ਰੁਪਏ ਜੁਰਮਾਨੇ ਸਮੇਤ ਉਸ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇਗਾ।
ਦੇਖੋ, ਅੱਜ ਜਿਹੜੀ ਮੀਟਿੰਗ ਆ, ਇਹ ਸਾਡੀ ਕੋਈ ਪੰਜਵੀਂ ਛੇਵੀਂ ਮੀਟਿੰਗ ਆ। ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਹਰ ਹਫਤੇ ਸਾਡੀਆਂ ਮੀਟਿੰਗਾਂ ਚੱਲ ਰਹੀਆਂ ਨੇ ਇਹ ਨਸ਼ਾ ਰੋਕਣ ਵਾਸਤੇ। ਜੋ ਵੀ ਪਿੰਡ ਦਾ ਸਹਿਯੋਗ ਆ, ਮੈਂ ਕੋਈ ਮੇਰੀ ਕੋਈ ਹਸਤੀ ਨਹੀਂ ਆ, ਲੇਕਿਨ ਜੋ ਪਿੰਡ ਦੇ ਪਤਵੰਤੇ ਸੱਜਣ, ਜੋ ਸਾਡੇ ਨੌਜਵਾਨ, ਸਾਡੇ ਛੋਟੇ ਛੋਟੇ ਬੱਚੇ, ਉਹਨਾਂ ਸਾਰਿਆਂ ਸਹਿਯੋਗ ਆ ਸਾਡੀਆਂ ਬੀਬੀਆਂ ਦਾ, ਤਾਂ ਹੀ ਆਪਾਂ ਇਸ ਪਿੰਡ ਚੋਂ ਨਸ਼ੇ ਨੂੰ ਠੱਲ ਪਾਉਣ 'ਚ ਕਾਮਯਾਬ ਹੋ ਰਹੇ ਹਾਂ। ਲਗਭਗ ਨੱਬੇ ਪਰਸੈਂਟ ਜਿਹੜਾ ਆਪਾਂ ਕਾਮਯਾਬੀ ਹਾਸਲ ਕਰ ਲਈ ਸੀ, ਦਸ ਪਰਸੈਂਟ ਰਹਿ ਗਈ ਆ, ਉਹ ਵੀ ਆਉਣ ਵਾਲੇ ਦਿਨਾਂ 'ਚ ਜਿਹੜੀ ਆ ਆਪਾਂ ਹਾਸਲ ਕਰ ਲਵਾਂਗੇ। ਅੱਜ ਮੀਟਿੰਗ 'ਚ ਇਹ ਮਤਾ ਪਾਸ ਕੀਤਾ ਗਿਆ ਕਿ ਆਪਾਂ ਇੱਕ ਮਹੀਨਾ ਪਿਆਰ ਨਾਲ ਸਮਝਾਤਾ, ਜਿਹੜਾ ਹੁਣ ਸਾਡੇ ਪਿੰਡ 'ਚ ਨਸ਼ਾ ਵੇਚੂਗਾ ਉਹਦੀ ਪੱਕੀ ਜਿਹੜੀ ਆ ਉਹਦਾ ਸਰਵਿਸ ਕੀਤੀ ਜਾਊ। ਇੱਥੇ ਲਿਆ ਕੇ ਪੰਚਾਇਤ ਦੇ ਸਾਹਮਣੇ ਜੋ ਸਜ਼ਾ ਆਪਾਂ ਮੁਕੱਰਰ ਕੀਤੀ ਮਤੇ ਅਨੁਸਾਰ ਕਿ ਇੱਕ ਲੱਖ ਰੁਪਇਆ ਜੁਰਮਾਨਾ ਔਰ ਉਹਦਾ ਸਮਾਜਿਕ ਬਾਈਕਾਟ, ਕੋਈ ਵੀ ਧਾਰਮਿਕ ਫੰਕਸ਼ਨ ਦੇ ਜਾਂ ਕੋਈ ਉਹਦੇ ਵਿਆਹ ਸ਼ਾਦੀ ਸ਼ਾਮਲ ਨਹੀਂ ਹੋਊਗਾ, ਕੋਈ ਗੁਰਦੁਆਰਾ ਗ੍ਰੰਥੀ ਜਿਹੜਾ ਵਾ ਉਹਦੇ ਘਰ ਪਾਠ ਕਰਨ ਨਹੀਂ ਜਾਊਗਾ, ਕੋਈ ਇਹੋ ਜਿਹਾ ਨਹੀਂ ਕੀਤਾ ਜਾਊਗਾ ਉਹਦਾ। ਔਰ ਜਿਹੜਾ ਉਹਦੀ ਮਦਦ ਕਰੂਗਾ, ਮੰਨ ਲਓ ਥਾਣੇ ਚਲ ਗਿਆ, ਪਿੱਛੇ ਜ਼ਮਾਨਤ ਕਰ ਲਈ, ਕਿਸੇ ਨੇ ਫੋਨ ਕਰਤਾ ਕਿ ਮੇਰਾ ਬੰਦਾ ਮੈਨੂੰ ਛੱਡ ਦਿਓ, ਜਾਂ ਉਹਨੂੰ ਉਹਦੇ ਆਪਣੇ ਘਰ ਲੁਕਾ ਲਿਆ, ਉਹਨੂੰ ਪੰਜਾਹ ਹਜ਼ਾਰ ਰੁਪਏ ਜੁਰਮਾਨਾ, ਉਹ ਸਮਾਜਿਕ ਬਾਈਕਾਟ ਉਹਦਾ ਵੀ।
ਵੀ ਪਿੰਡ ਦੀਆਂ ਨਾ
ਬੀਬੀਆਂ ਪਿੰਡ ਦੇ ਤੁਸੀਂ ਦੇਖਿਆ ਕਿ ਸਕਰੀਨ ਤੇ ਤਾਂ ਆਪਣੇ ਸ਼ਾਰਟ ਲਏ ਨੇ, ਬੀਬੀਆਂ ਲਗਭਗ ਸਾਰੀਆਂ ਸਾਡੇ ਪਿੰਡ ਦੀਆਂ ਬੀਬੀਆਂ ਇਸ ਤੱਕ ਨਾਲ ਨੇ ਕਿ ਆਪਾਂ ਐਰਕਾਂ ਉਸ ਬੰਦੇ ਨੂੰ ਵੋਟ ਨਹੀਂ ਪਾਉਣੀ ਜਿਹੜਾ ਬੰਦਾ ਪਿੰਡ 'ਚ ਵੋਟਾਂ ਵਾਸਤੇ ਸ਼ਰਾਬ ਪਿਆਊਗਾ।
ਜੀ।
ਉਹ ਕਹਿੰਦੇ ਵੋਟਾਂ ਪਾਵਾਂਗੇ ਲੇਕਿਨ ਉਹਨੂੰ ਪਾਵਾਂਗੇ ਜਿਹੜਾ ਬੰਦਾ ਸ਼ਰਾਬ ਨਹੀਂ ਪਿਆਊਗਾ ਸਾਡੇ ਬੰਦਿਆਂ ਨੂੰ। ਆਹ ਨਸ਼ੇ ਦੇ ਸੌਦਾਗਰ ਵੀਰ ਜੀ ਸਾਡੇ ਪਿੰਡ ਪਹਿਲੋਂ ਤੇ ਮੇਨ ਦੋ ਤਿੰਨ ਸੀਗੇ, ਲੇਕਿਨ ਉਹਨਾਂ ਨੂੰ ਵੇਖ ਕੇ ਨਾਲ ਨਾਲ ਜਿਹੜਾ ਵਾ ਉਹ ਚਾਰ ਪੰਜ ਹੋ ਗਏ। ਉਹਨਾਂ ਤੋਂ ਇੱਕ ਪਰਿਵਾਰ ਜਿਹੜਾ ਉਹ ਹੁਣ ਪਿੰਡੋਂ ਗਿਆ ਹੋਇਆ ਵਾ, ਉਹ ਆਪਾਂ ਨਹੀਂ ਘੱਲਿਆ, ਉਹ ਕਿੰਨੇ ਘੱਲਿਆ ਵਾ ਉਹ ਸਾਨੂੰ ਨਹੀਂ ਪਤਾ। ਸਾਡਾ ਸਿਰਫ ਇੱਕ ਹੀ ਮਕਸਦ ਆ ਕਿ ਪਿੰਡ 'ਚ ਨਸ਼ਾ ਵੇਚੋ ਨਾ। ਅਸੀਂ ਜਿਹੜੇ ਬਾਕੀ ਤਿੰਨ ਚਾਰ ਰਹਿ ਗਏ ਨੇ, ਅਸੀਂ ਉਹਨਾਂ ਨੂੰ ਕਹਿੰਦੇ ਹਾਂ ਇਹ ਕੰਮ ਨਾ ਕਰੋ। ਜਿੱਦਣ ਪ੍ਰੂਫ ਮਿਲ ਗਿਆ, ਜਿੰਨੇ ਮਰਜ਼ੀ ਸੱਚ ਬੋਲੋ, ਬੰਦਾ ਫੜਿਆ ਜਾਣਾ, ਉਹਨੇ ਫੜ ਦੱਸਣਾ ਇਹਨਾਂ ਘਰੋਂ ਵੀ ਇਸ ਤਰ੍ਹਾਂ ਅਸੀਂ ਬੰਦਾ ਫੜ ਲਿਆ, ਉਹਨੇ ਨਾਂ ਰਸਤਾ ਇੱਥੋਂ ਲੈ ਕੇ ਆਇਆ, ਉਸੇ ਵੇਲੇ ਕਾਰਵਾਈ ਹੋ ਗਈ, ਉਸੇ ਵੇਲੇ ਕਾਰਵਾਈ ਹੋ ਜਾਣੀ ਆ।
ਬਿਲਕੁਲ। ਪੁਲਿਸ ਦਾ ਕਿੰਨਾ ਕੁ ਸਾਥ ਆ ਫਿਰ?
ਪੁਲਿਸ ਦੇਖੋ, ਪੁਲਿਸ ਬਾਰੇ ਮੈਂ ਜ਼ਿਆਦਾ ਕਮੈਂਟ ਨਹੀਂ, ਲੇਕਿਨ ਪੁਲਿਸ ਦਾ ਜੇ ਸਾਥ ਹੁੰਦਾ ਤਾਂ ਸਾਨੂੰ ਇਹ ਇਕੱਠੇ ਨਹੀਂ ਹੋਣਾ ਪੈਣਾ। ਇੱਕ ਹੀ ਇਹਦਾ ਜਵਾਬ ਇੱਕ ਹੀ ਆ, ਆਪਾਂ ਸਾਰੇ ਨਗਰ ਨੂੰ ਇਕੱਠੇ ਹੋਣ ਦੀ ਲੋੜ ਨਹੀਂ ਆ, ਕਿ ਪੁਲਿਸ ਕੋਲ ਸਾਰਾ ਰਿਕਾਰਡ ਹੁੰਦਾ, ਕਿੱਥੋਂ ਨਸ਼ਾ ਚੱਲਣ ਡਿਆ, ਕਿੱਥੇ ਵਿਕਣ ਡਿਆ, ਕੀ ਕਰਨ ਡਿਆ। ਮੈਂ ਕਹਿੰਦਾ ਕਿ ਪੁਲਿਸ ਨੂੰ ਆਪਾਂ ਬੇਨਤੀ ਕਰਦੇ ਹਾਂ ਕਿ ਉਹ ਚੰਗੀ ਮਿਹਨਤ ਕਰਕੇ ਪਿੰਡ ਵਾਲਿਆਂ ਦਾ ਸਾਥ ਲੈ ਕੇ ਇਸ ਨਸ਼ੇ ਨੂੰ ਖਤਮ ਕਰੇ। ਇਹ ਨਹੀਂ ਸਾਡੇ ਪਿੰਡ ਚੋਂ, ਹਰ ਪਿੰਡ ਦੇ ਵਿੱਚੋਂ। ਮੈਂ ਐਸਐਸਪੀ ਨੂੰ ਇਹ ਗੱਲ ਆਖੀ, ਮੈਂ ਕਿਹਾ ਪੰਜ ਪੰਜ ਪਿੰਡ ਦਾ ਕਲਸਟਰ ਬਣਾ ਲਓ ਕਿ ਆਹ ਪੰਜਾਂ ਨੂੰ ਖਤਮ ਕਰੀਏ, ਅਗਲੇ ਪੰਜ ਵੱਲ ਫੇਰ ਜਾਣਾ ਆਪਾਂ। ਤੇ ਆਪਾਂ ਹੌਲੀ ਹੌਲੀ ਛੇ ਮਹੀਨੇ ਸਾਲ ਦੇ ਜਿਹੜੀ ਸਰਕਾਰਾਂ ਉਹਦੇ ਝੂਠੇ ਵਾਅਦੇ ਕਰਦੀਆਂ ਨੇ, ਅਗਰ ਪ੍ਰਸ਼ਾਸਨ ਚਾਹਵੇ ਤੇ ਨਸ਼ੇ ਨੂੰ ਠੱਲ ਜਿਹੜੀ ਆ ਇੱਕ ਮਹੀਨੇ ਪਾਈ ਜਾ ਸਕਦੀ ਆ। ਇਹ ਸਾਡਾ ਮੰਨਣਾ ਵਾ, ਕਿਉਂਕਿ ਅਸੀਂ ਫੋਰਸਾਂ 'ਚ ਰਹੇ ਹਾਂ, ਡਿਸਿਪਲਨ 'ਚ ਰਹੇ ਹਾਂ। ਜੋ ਡਿਸਿਪਲਨ ਵਾਲੇ ਬੰਦੇ ਕੰਮ ਕਰਦੇ ਆ, ਉਹ ਬਿਲਕੁਲ ਸਹੀ ਕਰਦੇ ਆ।
ਇਹ ਜਿਹੜੇ ਸਾਡੇ ਭਾਈ ਸੁਖਜੀਤ ਸਿੰਘ ਜੀ ਕੈਪਟਨ ਰਿਟਾਇਰ ਨੇ ਸਾਡੇ, ਬਹੁਤ ਵਧੀਆ ਇਹਨਾਂ ਦਾ ਉਪਰਾਲਾ ਵਾ ਕਿ ਜਿਹੜੀ ਆਉਣ ਵਾਲੀ ਸਾਡੀ ਜਨਰੇਸ਼ਨ ਹੈ ਉਹ ਸਾਰੀ ਨਸ਼ੇ ਦੇ ਵਿੱਚ ਲਿਪਤ ਹੋਈ ਪਈ ਹੈ। ਤੇ ਵੇਖੋ ਕਿਸੇ ਨਾ ਕਿਸੇ ਨੂੰ ਪਿੰਡ ਦੇ ਵਿੱਚ ਉੱਠ ਕੇ ਕੰਮ ਕਰਨਾ ਹੀ ਪੈਣਾ ਸੀ ਕਿ ਸਾਡਾ ਪਿੰਡ ਜਿਹੜਾ ਵਾ ਨਸ਼ੇ ਤੋਂ ਰਹਿਤ ਹੋ ਜਾਏ। ਬਹੁਤ ਦੁਖੀ ਨੇ ਲੋਕ ਇਸ ਚੀਜ਼ ਦੇ ਉੱਤੋਂ, ਕੋਈ ਸ਼ੱਕ ਨਹੀਂਗਾ, ਕੋਈ ਦੋ ਰਾਵਾਂ ਨਹੀਂ ਗੀਆਂ ਕਿ ਹਰ ਇੱਕ ਬੰਦਾ ਨਸ਼ੇ ਦੇ ਪੱਖ ਨੂੰ ਲੈ ਕੇ, ਆਪਣੇ ਧੀਆਂ ਪੁੱਤਰਾਂ ਦੀ ਜ਼ਿੰਦਗੀ ਨੂੰ ਲੈ ਕੇ ਬਹੁਤ ਜ਼ਿਆਦਾ ਦੁਖੀ ਹੈ। ਕਈ ਤਰ੍ਹਾਂ ਦੇ ਹਾਦਸੇ ਹੋ ਚੁੱਕੇ ਨੇ, ਕਈ ਤਰ੍ਹਾਂ ਦੀਆਂ ਮੌਤਾਂ ਹੋ ਚੁੱਕੀਆਂ ਨੇ ਤੇ ਇਸੇ ਲਈ ਲੋਕ ਚਾਹੁੰਦੇ ਨੇ ਕਿ ਹੁਣ ਇਹ ਨਸ਼ੇ ਦਾ ਜਿਹੜਾ ਖਾਤਮਾ ਵਾ ਉਹ ਹੋਣਾ ਚਾਹੀਦਾ। ਤੇ ਸਾਨੂੰ ਸਾਰੇ ਪਿੰਡ ਜਿਹੜਾ ਵਾ ਉਹ ਸਾਰਾ ਸਹਿਯੋਗ ਕਰ ਰਿਹਾ ਵਾ, ਬੜੀ ਵਧੀਆ ਖੁਸ਼ੀ ਦੀ ਗੱਲ ਹੈ ਜੀ। ਵੇਖੋ ਜੀ, ਜਿਹੜਾ ਸਰਕਾਰਾਂ ਦਾ ਸਹਿਯੋਗ ਹੁੰਦਾ, ਜਦੋਂ ਪਿੰਡ ਵਾਸੀ ਉੱਠ ਖਲੋਂਦੇ ਆ ਜੀ ਤੇ ਫਰਜ਼ ਉਹਨਾਂ ਦਾ ਵੀ ਬਣਦਾ ਜੀ, ਉਹ ਵੀ ਇਮਾਨਦਾਰੀ ਦੇ ਨਾਲ ਜਦੋਂ ਇਹ ਪਿੰਡ ਸਾਰਾ ਕਰਦਾ ਤੇ ਇਮਾਨਦਾਰੀ ਨਾਲ ਉਹਨਾਂ ਨੂੰ ਵੀ ਆਪਣਾ ਸਹਿਯੋਗ ਦੇਣਾ ਚਾਹੀਦਾ। ਅਸਲ ਵਿੱਚ ਇਹ ਜ਼ਿੰਮੇਵਾਰੀ ਤੇ ਸਾਰੀ ਪ੍ਰਸ਼ਾਸਨ ਦੀ ਹੈ।
ਮੇਰਾ ਬੇਟਾ ਬਹੁਤ ਮੈਨੂੰ ਤੰਗ ਕਰਦਾ, ਕਿ ਕਦੀ ਕਹਿੰਦਾ ਪੰਜ ਹਜ਼ਾਰ ਲੈਣਾ, ਮੈਂ ਹੁਣੇ ਹੀ ਲੈ ਕੇ ਜਾਣਾ, ਮੈਨੂੰ ਹੁਣੇ ਹੀ ਦੇ। ਕਦੀ ਕਹਿੰਦਾ ਮੈਂ ਛੇ ਲੈਣਾ, ਮੈਨੂੰ ਅੱਜੇ ਦੇ। ਸਾਰਾ ਸਮਾਨ ਮੇਰਾ ਤੋੜੀ ਜਾਂਦਾ ਹੈ।
ਨਸ਼ਾ ਕਰਦਾ?
ਪਤਾ ਨਹੀਂ ਮੈਨੂੰ ਨਸ਼ਾ ਕਰਦਾ ਕਿ ਕੀ ਕਰਦਾ।
ਨਹੀਂ, ਪੈਸੇ ਫਿਰ ਕੀ ਕਰਦਾ ਵਾ ਪੈਸੇ?
ਤੇ ਪੈਸੇ ਹੋਰ ਕੀ ਕਰਦਾ, ਫਿਰ ਨਸ਼ਾ ਹੀ ਕਰਦਾ ਹੋਊਗਾ।
ਤੇ ਫਿਰ ਤੁਸੀਂ?
ਕੱਲ੍ਹ ਦਾ ਅੰਮ੍ਰਿਤਸਰ ਲੈ ਕੇ ਗਿਆ, ਪਤਾ ਨਹੀਂ ਕਿਤੇ ਕਿਹੜੇ ਮੁੰਡਿਆਂ ਦੇ ਨਾਲ ਅੰਮ੍ਰਿਤਸਰ ਗਿਆ। ਮੇਰੇ ਕੋਲ ਪੰਜ ਹਜ਼ਾਰ ਰੁਪਈਆ ਨੇ ਖੜੇ ਪੈਰ ਗਿਆ। ਘਰ ਮੇਰੇ ਰੋਟੀ ਪਕਾਉਣ ਜੋਗਾ ਪੈਸਾ ਨਹੀਂ ਹੈਗਾ ਅੱਜ। ਆ ਮੈਂ ਲੋਕਾਂ ਦੇ ਭਾਂਡੇ ਮਾਂਜਦੀ ਫਿਰਦੀ ਆ। ਹੋਰ ਅੱਜ ਇਹਨਾਂ ਨੂੰ ਮੈਂ ਛੇ ਮਹੀਨੇ ਜਿਹਦਾ ਪਿਓ ਮਰ ਗਿਆ, ਜਿਹਨਾਂ ਨੂੰ ਮੈਂ ਇਹਨੂੰ ਪਾਲਣ ਡਈ ਆ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.